ਆਓ ਗੁਰੂ ਪਿਆਰਿਓ, ਜੋ ਚਿਰਾਂ ਤੋਂ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਈਆਂ ਮਹੀਨਿਆਂ ਤੋਂ ਆਰੰਭ ਕੀਤੀ ਹੈ, ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣੀਏ। ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ, ਚਿੰਤਾ ਫਿਕਰਾਂ ਤੋਂ, ਜਮਾਂ ਦੀ ਮਾਰ ਤੋਂ ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਅਸਹਿ ਤੇ ਅਕਹਿ ਦੁੱਖ ਆ ਨਾ, ਉਹ ਤੋਂ ਬਚ ਜਾਈਏ। ਅਸਹਿ ਤੋਂ ਭਾਵ ਹੁੰਦਾ ਹੈ ਨਾ ਸਹਾਰਿਆ ਜਾਣ ਵਾਲਾ। ਅਕਹਿ ਤੋਂ ਭਾਵ ਹੁੰਦਾ ਜਿਹਦਾ ਵਰਣਨ ਨਾ ਕੀਤਾ ਜਾਵੇ, ਜਿਹੜਾ ਦੱਸਿਆ ਨਾ ਜਾਵੇ। ਤੇ ਸੱਚ ਹੈ, ਜਦੋਂ ਜੀਵ ਦੇ ਪ੍ਰਾਣ ਨਿਕਲਦੇ ਆ, ਉਹ ਦੱਸ ਨਹੀਂ ਸਕਦਾ ਕਿ ਉਹਨੂੰ ਕਿੰਨਾ ਕੁ ਵੱਡਾ ਦੁੱਖ ਹੈ। ਤਾਂ ਬੈਠੇ ਨੇ ਭਗਤ ਫਰੀਦ ਸਾਹਿਬ ਜੀ, ਇਹਨਾਂ ਨੇ ਸਾਨੂੰ ਗੱਲ ਸਮਝਾਈ ਕਿ ਹੱਡਾਂ ਨੂੰ ਠੰਗੂਰ ਠੰਗੂਰ ਕੇ ਜਿੰਦ ਮਾਣੀ ਕੱਢੀਏ, ਹੱਡਾਂ ਕੋ ਕੜਕਾਏ। ਹੱਡਾਂ ਨੂੰ ਖੜਕਾ ਖੜਕਾ ਕੇ, ਠੰਗੂਰ ਠੰਗੂਰ ਕੇ ਜਾਨ ਸਾਡੀ ਜਿਹੜੀ ਹੈ ਨਾ, ਆਹ ਜਿਹੜਾ ਆਪਾਂ ਜੀ ਜਿਹੜਾ ਸਾਡਾ ਹੈ, ਬੋਲ ਰਿਹਾ ਹੈ, ਕੀ ਬੋਲ ਰਿਹਾ ਹੈ? ਪਰ ਉਹ ਹਵਾ ਬੋਲ ਰਹੀ ਆ। ਆ ਕੌਣ ਬੋਲ ਰਿਹਾ ਸਾਡੇ ਅੰਦਰ? ਹਵਾ ਬੋਲ ਰਹੀ ਹੈ। ਜੇ ਹਵਾ ਨਾ ਹੋਵੇ ਤਾਂ ਬੋਲ ਕੇ ਦਿਖਾਵੇ ਕੋਈ। ਹਵਾ ਦੀ ਗਤੀ ਰੁਕ ਜਾਂਦੀ ਆ, ਚਾਲ ਰੁਕ ਜਾਂਦੀ ਹਵਾ ਦੀ। ਇਹ ਹੀ ਬਸ ਸਾਡੇ ਅੰਦਰੋਂ ਬੋਲ ਰਹੇ ਹੈ। ਇਹ ਕੀ ਹੈ? ਸ਼ਬਦ। ਇਹ ਹੀ ਬੋਲ ਰਿਹਾ ਸਾਡੇ ਅੰਦਰੋਂ। ਅਸੀਂ ਕੀ ਬੋਲ ਰਹੇ ਹਾਂ? ਸ਼ਬਦ ਬੋਲ ਰਹੇ ਹਾਂ। ਕਿੱਦਾਂ ਬੋਲ ਰਹੇ ਹਾਂ? ਹਵਾ ਬੋਲ ਰਹੀ ਹੈ। ਇਹ ਸਮਝ ਤੋਂ ਬਾਹਰ ਹੈ ਪਿਆਰਿਓ ਗੱਲ, ਛੇਤੀ ਸਮਝ ਆਉਣ ਵਾਲੀ ਗੱਲ ਨਹੀਂ ਹੈ। ਜਦੋਂ ਇਹ ਹਵਾ, ਇਹ ਪ੍ਰਾਣ, ਜਿਹਨੂੰ ਅਸੀਂ ਜਿੰਦ ਵੀ ਕਹਿ ਦਈਏ, ਜੋ ਮਰਜ਼ੀ ਕਹਿ ਦਈਏ, ਜਦੋਂ ਜੰਮ ਕੱਢਦੇ ਆ ਨਾ, ਤੇ ਸਾਰੇ ਹੱਡਾਂ ਨੂੰ ਖੜਕਾ ਖੜਕਾ ਕੇ ਕੱਢਦੇ ਆ। ਉਹਨੂੰ ਪਾਤਸ਼ਾਹ ਨੇ ਕਿਹਾ ਅਕਹਿ, ਵੀ ਇਹ ਕਿਹਾ ਨਹੀਂ ਜਾ ਸਕਦਾ। ਉਦੋਂ ਬੰਦਾ ਕਹਿ ਨਹੀਂ ਸਕਦਾ ਵੀ ਮੈਂ ਦੁਖੀ ਹਾਂ, ਮੈਨੂੰ ਮਾਰ ਰਹੇ, ਮੈਨੂੰ ਕੁੱਟ ਰਹੇ ਆ, ਮੇਰੇ ਹੱਡਾਂ ਚੋਂ ਪ੍ਰਾਣ ਕੱਢ ਰਹੇ ਆ। ਨਹੀਂ ਦੱਸ ਸਕਦਾ, ਕਦੇ ਵੀ ਨਹੀਂ ਦੱਸ ਸਕਦਾ, ਨਾ ਕਿਸੇ ਨੇ ਦੱਸਿਆ ਅੱਜ ਤੱਕ। ਅੱਜ ਤੱਕ ਦੱਸਿਆ ਵੀ ਕਿਸੇ ਨਹੀਂ। ਬੜੇ ਅਵਤਾਰ ਆਏ ਸੰਸਾਰ ਤੇ, ਬੜੇ ਪੀਰ ਲੋਕ ਆਏ ਸੰਸਾਰ ਤੇ, ਵਲੀ ਬੜੇ ਬੜੇ ਤਕੜੇ ਆਏ ਸੰਸਾਰ ਤੇ। ਕਿਸੇ ਨੇ ਦੱਸਿਆ ਵੀ ਆਹ ਦੇਖੋ, ਜਮ ਮੇਰੇ ਅੰਦਰੋਂ ਸਵਾਸ ਕੱਢ ਰਹੇ, ਹਵਾ ਕੱਢ ਰਹੇ? ਤੇ ਹਵਾ ਸਾਡੇ ਰੋਮ ਰੋਮ ਵਿੱਚ ਆ, ਹਵਾ ਸਾਡੇ ਰੋਮ ਰੋਮ ਵਿੱਚ ਆ, ਇੱਥੋਂ ਤੱਕ ਸਾਡੇ ਹੱਡਾਂ ਵਿੱਚ ਵੀ ਹਵਾ ਹੈ। ਜਿੱਥੇ ਵੀ ਪੁਲਾੜ ਹੈ, ਜਿੱਥੇ ਵੀ ਵੇਹਲ ਹੈ, ਉੱਥੇ ਹਵਾ ਹੈ। ਉੱਥੇ ਆਕਾਸ਼ ਵੀ ਹੈ, ਉੱਥੇ ਹਵਾ ਵੀ ਹੈ। ਪੁਲਾੜ ਹੁੰਦਾ ਹੀ ਤਾਂ ਹੈ।
ਜੇ ਤੋਂ ਬਚਣਾ ਚਾਹੁੰਦੇ ਪਿਆਰਿਓ, ਤੇ ਪਾਤਸ਼ਾਹ ਨੇ ਬਹੁਤ ਦਲੀਲਾਂ ਦੇ ਕੇ ਸਾਨੂੰ, ਵਿਚਾਰਾਂ ਦੇ ਕੇ, ਸਮਝਾ ਸਮਝਾ ਕੇ ਸਾਨੂੰ ਇਹ ਗੱਲ ਕਹੀਆਂ ਵੀ ਸੱਜਣੋ, ਇਹ ਬਾਰ-ਬਾਰ ਦਾ ਦੁੱਖ ਸਰਨ ਤੋਂ ਬਚ ਜਾਓ। ਤੇ ਕਿਵੇਂ ਬਚਿਆ ਜਾ ਸਕਦਾ ਹੈ? ਕਿਵੇਂ ਬਚਿਆ ਜਾ ਸਕਦਾ ਹੈ? ਜੋ ਅੱਜ ਅਸੀਂ, ਬਸ ਇਹਨੂੰ ਬਦਲਣਾ ਹੈ, ਇਸ ਚੀਜ਼ ਨੂੰ ਬਦਲਣਾ ਹੈ। ਅੱਜ ਕੀ ਹਾਂ ਅਸੀਂ? ਅੱਜ ਮਾਇਆ ਦੀ ਦੌੜ ਸਾਡੇ ਕੋਲ, ਸੁੱਖ ਦੀ ਚਾਹ ਸਾਡੇ ਕੋਲ, ਚੌਧਰ ਦੀ ਚਾਹ ਸਾਡੇ ਕੋਲ, ਪਤਾ ਨਹੀਂ ਕਿੰਨੀਆਂ ਕੁ ਚਾਹਾਂ, ਕਿੰਨੀਆਂ ਕੁ ਇੱਛਾ ਰੱਖ ਕੇ ਅੰਦਰ ਬੈਠੇ ਹਾਂ, ਪਤਾ ਹੀ ਕੋਈ ਨਹੀਂ। ਪਰ ਪਾਤਸ਼ਾਹ ਕਹਿੰਦੇ ਇਹਨੂੰ ਛੱਡ ਦੇ, ਜਿਸ ਦੀ ਤੂੰ ਚਿੰਤਾ ਕਰ ਰਿਹਾ, ਇਹਨੂੰ ਛੱਡ ਦੇ, ਉਸ ਮਾਲਕ ਦੇ ਸਿਰ ਤੇ ਛੱਡ। ਵੀ ਜੋ ਤੂੰ ਕਰ ਰਿਹਾ, ਬਹੁਤ ਚੰਗਾ ਕਰ ਰਿਹਾ। ਜੇ ਸਾਡਾ ਕੋਈ ਬੁਰਾ ਕਰਮ ਹੋ ਰਿਹਾ ਹੈ, ਮਾੜਾ ਹੋ ਰਿਹਾ ਕੋਈ ਸਾਡਾ, ਤਾਂ ਸਾਡੇ ਕਰਮ ਆ ਕੀਤੇ ਹੋਏ ਪਿਛਲੇ, ਉਹ ਭੋਗਣੇ ਆ। ਤੇ ਉਹ ਗੁਰੂ ਸਾਹਿਬ ਕਹਿੰਦਾ ਭੋਗਣਾ। ਗੁਰੂ ਕਹਿੰਦਾ ਹੱਸ ਕੇ ਭੋਗ, ਦੂਖ ਭੂਖ ਸਦ ਮਾਰ, ਦੂਖ ਭੂਖ ਸਦ ਮਾਰ, ਇਹ ਭਿ ਦਾਤ ਤੇਰੀ ਦਾਤਾਰ। ਕਹਿੰਦੇ ਜੇ ਦੁੱਖ ਆ ਗਿਆ ਤਾਂ ਕੋਈ ਨਹੀਂ, ਭੁੱਖ ਆ ਗਈ ਤਾਂ ਕੋਈ ਨਹੀਂ, ਤੂੰ ਇਹਨੂੰ ਰੱਬ ਦੀ ਦਾਤ ਮੰਨ ਲਾ। ਤੇ ਕੋਈ ਧਨ ਆ ਜੇ ਨਾ, ਪੁੱਤਰ ਮਿਲ ਜਾਵੇ, ਕੋਈ ਵਸਤੂ ਚੰਗੀ ਮਿਲ ਜਾਵੇ, ਤੁਸੀਂ ਕਹਿੰਦੇ ਪਾਤਸ਼ਾਹ ਨੇ ਦਾਤ ਦਿੱਤੀ ਆ, ਪਾਤਸ਼ਾਹ ਨੇ ਦਾਤ ਦਿੱਤੀ ਆ। ਦਾਤ ਸ਼ਬਦ ਵਰਤਦੇ ਤੁਸੀਂ, ਆਪਾਂ ਸਾਰੇ ਹੀ ਵਰਤਦੇ ਹਾਂ। ਕਦੇ ਦੁੱਖ ਆ ਜੇ ਤੇ ਅਸੀਂ ਜਿੰਨੇ ਵੀ ਹੈ ਸਾਰੇ ਹਾਂ, ਕਦੇ ਕਿਹਾ ਵੀ ਉਸ ਮਾਲਕ ਦੀ ਦਾਤ ਆ? ਅਸੀਂ ਤੇ ਰੋਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਤਾਂ ਰੋਣਾ ਸ਼ੁਰੂ ਕਰ ਦਿੰਦੇ ਹਾਂ, ਦਾਤ ਨਹੀਂ ਮੰਨਦੇ। ਪਾਤਸ਼ਾਹ ਕਹਿੰਦੇ ਜਿੱਦਣ ਤੂੰ ਦਾਤ ਮੰਨ ਲੇਗਾ ਨਾ, ਉਦਣ ਤੇਰਾ ਜੀਵਨ ਬਦਲਿਆ ਸਮਝ ਲਈਂ। ਜਿੱਦਣ ਦੁੱਖ ਨੂੰ ਵੀ ਕਹੇਗਾ ਨਾ ਉਸ ਮਾਲਕ ਦੀ ਦਾਤ ਆ, ਉਹਦੇ ਭਾਣੇ ਵਿੱਚ ਰਹਿਣਾ ਹੈ, ਤੈਨੂੰ ਜੀਵਨ ਦੀ ਜਾਚ ਮਿਲ ਜਾਊਗੀ, ਖੁਸ਼ ਰਹਿਣ ਲੱਗ ਜਾਏਗਾ।
ਇਸ ਕਰਕੇ ਪਿਆਰੋ, ਇਸ ਦੁੱਖ ਤੋਂ ਬਚਿਆ ਜਾ ਸਕਦਾ ਹੈ। ਇਹ ਜੁਗਤੀ, ਜੀਵਨ ਦੀ ਜੁਗਤੀ ਜਿਹੜੀ ਹੈ ਨਾ, ਇਹ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਨੂੰ ਦਿੱਤੀ ਹੈ ਇਹ ਜੁਗਤੀ। ਜਿਹਨੂੰ ਜੀਵਨ ਦੀ ਜਾਚ ਆ ਗਈ ਪਿਆਰੋ, ਦੁੱਖ ਸੁੱਖ ਦੇ ਵਿੱਚ ਹਰ ਥਾਂ ਸੁਖੀ ਆਓ।